ਇਹ ਗੱਲ ਨਾ ਬਈ ਯਾਦ ਰੱਖਿਓ, ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਨਾ ਉਹੀ ਪਿੰਡ ਆਬਾਦ ਰਹਿਣਗੇ ਜਿਹੜੇ ਕਿ ਨਹਿਰਾਂ, ਸੂਇਆਂ, ਕੱਸੀਆਂ ਦੇ ਨੇੜੇ ਹੋਣਗੇ, ਤੇ ਉਹੀ ਜਿਹੜੀਆਂ ਕਿ ਜ਼ਮੀਨਾਂ ਆਬਾਦ ਰਹਿਣਗੀਆਂ ਜਿਹੜੀਆਂ ਨਹਿਰਾਂ, ਸੂਇਆਂ, ਕੱਸੀਆਂ ਦੇ ਨੇੜੇ ਹੋਣਗੀਆਂ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਨੋਟ ਕਰਿਓ ਵੀ ਪਾਣੀ ਦਾ ਸੰਕਟ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਜਾਣਾ। ਬਹੁਤੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਬਈ ਥੱਲੇ ਵਾਲਾ ਪੀਣ ਯੋਗ ਨਹੀਂ ਰਿਹਾ। ਤੇ ਹੁਣ ਵੀ ਤੁਸੀਂ ਆਪਣੇ ਆਸੇ-ਪਾਸੇ ਨਿਗਾਹ ਮਾਰਿਓ, ਬਹੁਤੇ ਪਿੰਡਾਂ ਦੇ ਵਿੱਚ ਜਿਹੜੇ ਕਿ ਪਿੰਡ ਦੇ ਪਿੰਡ ਪਾਣੀ, ਜਿੱਥੇ ਕਿ ਨਹਿਰ, ਸੂਆ ਜਾਂ ਕੱਸੀ ਹੁੰਦੀ ਆ, ਨਹਿਰੀ ਪਾਣੀ ਜਾਂਦਾ, ਉਹਦੇ ਨੇੜੇ ਜਿਹੜੀ ਮੋਟਰ ਲੱਗੀ ਹੁੰਦੀ ਆ, ਉੱਥੋਂ ਪਾਣੀ ਲੈ ਕੇ ਜਾਂਦੇ ਆ। ਤੇ ਜਿਹੜੀਆਂ ਜ਼ਮੀਨਾਂ ਵੀ ਮਾੜੇ ਪਾਣੀ ਦੇ ਕਾਰਨ ਬਹੁਤ ਜਗ੍ਹਾ ਦੇ ਵਿੱਚ ਜ਼ਮੀਨਾਂ ਵੀ ਖਰਾਬ ਹੋ ਚੁੱਕੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨੋਟ ਕਰਿਓ, ਇਹ ਗੱਲ ਯਾਦ ਰੱਖਿਓ ਵੀ ਉਹੀ ਪਿੰਡ ਆਬਾਦ ਰਹਿਣਗੇ ਜਾਂ ਜ਼ਮੀਨਾਂ ਆਬਾਦ ਰਹਿਣਗੀਆਂ ਜਿਹੜੀਆਂ ਨਹਿਰੀ ਪਾਣੀ ਦੇ ਸੂਆ ਹੋਊਗਾ ਜਾਂ ਕੱਸੀ ਹੋਊ ਜਾਂ ਨਹਿਰ ਹੋਊਗੀ, ਉਹਦੇ ਨੇੜੇ ਨੇੜੇ ਹੋਣਗੀਆਂ। ਦੂਜੀਆਂ ਜ਼ਮੀਨਾਂ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਪਜਾਊ ਨਾ ਰਹਿਣ। ਤੇ ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਹੁਣ ਵੀ ਪਤਾ ਹੀ ਆ, ਪਾਣੀ ਦਾ ਬਹੁਤ ਵੱਡੀ ਗਿਣਤੀ ਦਾ ਸੰਕਟ ਆ ਚੁੱਕਿਆ ਜੀ।